ਸੱਚਾਈ ਇਹ ਹੈ ਜੀ ਕਿ ਇਸ ਵਾਰ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਵੱਧ ਗਈ ਹੈ। ਚੰਗੀ ਖਬਰ ਆ ਰਹੀ ਹੈ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਦੇ ਕਾਲਜ, ਉਹਨਾਂ 'ਚ ਵਿਦਿਆਰਥੀਆਂ ਦੀ ਗਿਣਤੀ 'ਚ ਚੋਖਾ ਵਾਧਾ ਹੋਇਆ। ਕਈ ਥਾਵਾਂ ਦੇ ਉੱਤੇ ਪਿਛਲੀ ਵਾਰ ਨਾਲੋਂ ਦੁੱਗਣੀਆਂ ਅਰਜ਼ੀਆਂ ਦਾਖਲੇ ਲਈ ਆ ਰਹੀਆਂ। ਇਹਦੇ ਪਿੱਛੇ ਅਹਿਮ ਕਾਰਨ ਕੈਨੇਡਾ ਦੀ ਸਥਿਤੀ, ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦੇ ਹਾਲਾਤ, ਕੈਨੇਡਾ ਦੇ ਵਿੱਚ ਸਰਕਾਰਾਂ ਦੇ ਵਿੱਚ ਖਿੱਚੋਤਾਣ, ਸਰਕਾਰ ਦੇ ਅੰਦਰ ਲੋਕਾਂ ਦੇ ਪ੍ਰਤੀ ਬੇਭਰੋਸਗੀ ਤੇ ਆਉਣ ਵਾਲੇ ਸਮੇਂ 'ਚ ਰਾਜਨੀਤਿਕ ਤੌਰ ਤੇ ਬਦਲਾਅ ਦੀਆਂ ਚਰਚਾਵਾਂ, ਨਿਯਮ ਬਦਲਣ ਦਾ ਹਵਾਲਾ ਹੈ ਤੇ ਇੱਥੋਂ ਜਾ ਕੇ ਵਿਦਿਆਰਥੀਆਂ ਨੂੰ ਰੁਜ਼ਗਾਰ ਮਿਲਣ 'ਚ ਦਿੱਕਤ, ਉੱਥੇ ਮਕਾਨਾਂ ਤੋਂ ਲੈ ਕੇ ਕਿਰਾਏ ਤੋਂ ਲੈ ਕੇ ਗਰੋਸਰੀ ਤੱਕ ਦੇ ਵਿੱਚ ਵੱਡੀ ਮਤਲਬ ਕੀਮਤਾਂ 'ਚ ਵਾਧਾ, ਫੀਸਾਂ 'ਚ ਖਾਸਾ ਵਾਧਾ, ਤੇ ਫਿਰ ਸਰਕਾਰਾਂ ਦਾ ਇਹ ਰੁਖ ਕਿ ਹੁਣ ਪੀ ਆਰ ਨਹੀਂ ਹੋਣੀ, ਅਸੀਂ ਤਾਂ ਜਹਾਜ਼ ਭਰ ਕੇ ਵਾਪਸ ਵੀ ਭੇਜਾਂਗੇ। ਇਹ ਸਾਰੇ ਡਰ ਭੈ ਦੇ ਵਿੱਚੋਂ ਜਦੋਂ ਪੰਜਾਬ ਤੋਂ ਵਿਦਿਆਰਥੀਆਂ ਦਾ ਕੈਨੇਡਾ ਤੋਂ ਮੋਹ ਭੰਗ ਹੋਣਾ ਸ਼ੁਰੂ ਹੋਇਆ, ਤਦ ਉਹਨਾਂ ਨੇ ਆਸਟ੍ਰੇਲੀਆ, ਯੂਕੇ, ਅਮਰੀਕਾ ਕਨੀ ਦਾ ਰੁਖ ਕੀਤਾ। ਅਮਰੀਕਾ ਦੇ ਆਸਾਨੀ ਨਾਲ ਵੀਜ਼ੇ ਨਹੀਂ ਮਿਲਦੇ, ਯੂਕੇ ਦੇ ਆਪਣੇ ਮਸਲੇ ਨੇ, ਆਸਟ੍ਰੇਲੀਆ ਨੇ ਅਚਾਨਕ ਇਸ ਹਵਾਲੇ ਨਾਲ ਦੇਖਦੇ ਹਾਂ ਫੀਸਾਂ 'ਚ ਵਾਧਾ ਕਰਤਾ, ਨਿਯਮ ਸਖਤ ਕਰਤੇ ਹੈ, ਕਈ ਥਾਂ 'ਤੇ ਸਪਾਊਸ ਨੂੰ ਨਾਲ ਕਿਸੇ ਨੂੰ ਲਿਜਾ ਨਹੀਂ ਸਕਦੇ। ਕੈਨੇਡਾ ਦਾ ਮੌਜਾਂ ਹੀ ਮੌਜਾਂ, ਉਹ ਮੌਜਾਂ ਹੁਣ ਕੈਨੇਡਾ 'ਚ ਬੰਦ ਹੋਈਆਂ ਤੇ ਬਾਕੀ ਮੁਲਕਾਂ 'ਚ ਵੀ ਮੁਸ਼ਕਲਾਂ ਵਧੀਆਂ। ਤੇ ਇਹ ਸਭ ਦਾ ਨਤੀਜਾ ਕਿ ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਦੇ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੀ ਆਮਦ ਵਧੀ। ਜੇਕਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਉੱਥੇ ਪਿਛਲੇ ਸਾਲ ਨਾਲੋਂ ਦੁੱਗਣੀਆਂ ਅਰਜ਼ੀਆਂ ਦਾਖਲੇ ਲਈ ਆਈਆਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਜਿਸਟਰਾਰ ਕਾਹਲੋਂ ਸਾਹਿਬ ਦੇ ਹਵਾਲੇ ਨਾਲ ਇਹ ਜਾਣਕਾਰੀ ਹੈ ਕਿ ਪਿਛਲੀ ਵਾਰ ਉਹ ਕਹਿੰਦੇ ਅਠਵੰਜਾ ਸੌ ਸੀਟਾਂ ਦੇ ਲਈ ਸਾਡੇ ਕੋਲ ਦਸ ਕੁ ਹਜ਼ਾਰ ਅਰਜ਼ੀਆਂ ਆਈਆਂ ਸੀ। ਅਠਵੰਜਾ ਸੌ ਸੀਟਾਂ ਸੀ, ਅਰਜ਼ੀਆਂ ਦਸ ਹਜ਼ਾਰ ਸੀ। ਸੀਟਾਂ ਤਾਂ ਉੱਥੇ ਮਤਲਬ ਤਿੰਨ ਸੌ ਹੀ ਵਧੀਆਂ, ਇਕਾਹਠ ਸੌ ਹੋ ਗਈਆਂ, ਪਰ ਅਰਜ਼ੀਆਂ ਦੁੱਗਣੀਆਂ ਹੋ ਗਈਆਂ, ਵੀਹ ਹਜ਼ਾਰ ਤੋਂ ਉੱਪਰ ਚਲੀਆਂ ਗਈਆਂ। ਪਿਛਲੀ ਵਾਰ ਅਠਵੰਜਾ ਸੌ ਸੀਟਾਂ ਦੇ ਮੁਕਾਬਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਦਸ ਹਜ਼ਾਰ ਅਰਜ਼ੀਆਂ ਆਉਂਦੀਆਂ ਦਾਖਲੇ ਲਈ, ਇਸ ਵਾਰ ਇਕਾਹਠ ਸੌ ਸੀਟਾਂ ਦੇ ਲਈ ਇੱਕੀ ਹਜ਼ਾਰ ਤੋਂ ਵੱਧ ਅਰਜ਼ੀਆਂ ਆਈਆਂ। ਸੋ ਇਹ ਸ਼ੁਭ ਸੰਕੇਤ ਹੈ। ਇਸੇ ਤਰ੍ਹਾਂ ਜੇਕਰ ਇਸੇ ਹਵਾਲੇ ਨਾਲ ਉੱਥੇ ਆਪਾਂ ਦੇਖੀਏ ਜਿਹੜੇ ਕਾਉਂਸਲਿੰਗ ਹੈ, ਐਡਮਿਸ਼ਨ ਕਾਉਂਸਲਿੰਗ ਇੰਚਾਰਜ ਨੇ ਇੰਜੀਨੀਅਰਿੰਗ ਦੇ ਖੇ ਵਿਭਾਗ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਇੰਜੀਨੀਅਰਿੰਗ ਦੇ ਵਿੱਚ ਪੰਜ ਸੌ ਇਕਹੱਤਰ ਸੀਟਾਂ ਦੇ ਲਈ ਇਸ ਵਾਰ ਸਤਾਈ ਸੌ ਚੌਵੀ ਸੌ ਤੋਂ ਵੱਧ ਅਰਜ਼ੀਆਂ ਆਈਆਂ। ਸੀਟਾਂ ਪੰਜ ਸੌ ਇਕਹੱਤਰ ਨੇ, ਅਰਜ਼ੀਆਂ ਆਈਆਂ ਚੌਵੀ ਸੌ ਵੀਹ, ਪਿਛਲੀ ਵਾਰ ਅਰਜ਼ੀਆਂ ਆਈਆਂ ਸੀ ਅੱਠ ਸੌ। ਸੋ ਲਗਭਗ ਤਿੰਨ ਗੁਣਾ ਅਰਜ਼ੀਆਂ ਵਧੀਆਂ ਇਸ ਵਾਰ ਇੰਜੀਨੀਅਰਿੰਗ ਦੇ ਖੇਤਰ 'ਚ। ਪੰਜ ਸੌ ਇਕਹੱਤਰ ਸੀਟਾਂ ਦੇ ਸਾਹਮਣੇ ਪਿਛਲੀ ਵਾਰ ਸਿਰਫ ਅੱਠ ਸੌ ਅਰਜ਼ੀਆਂ ਸੀਗੀਆਂ, ਇਸ ਵਾਰ ਗਿਣਤੀ ਚੌਵੀ ਸੌ ਤੋਂ ਉੱਪਰ ਹੈ, ਚੌਵੀ ਸੌ ਵੀਹ ਹੈ। ਸੋ ਇਹ ਸਾਰੇ ਪਹਿਲੂ ਕਿ ਕੈਨੇਡਾ ਤੋਂ ਹੁਣ ਵਿਦਿਆਰਥੀ ਮੂੰਹ ਮੋੜ ਰਹੇ ਨੇ, ਮਾਪੇ ਉੱਥੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਨੇ ਤੇ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜਾਂ ਕੰਨੀ ਰੁਖ ਕਰ ਰਹੇ ਨੇ, ਜਾਂ ਇਹ ਵੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਪੈਂਤੀ ਚਾਲੀ ਲੱਖ ਲਾ ਕੇ ਜੇ ਦਸ ਸਾਲ ਲੱਗਣੇ ਆ ਜੇ ਸੈੱਟ ਹੋਣ ਨੂੰ, ਤਾਂ ਇੱਥੇ ਕਿਉਂ ਨਹੀਂ। ਹਾਂ, ਜੇ ਪੰਜਾਬ ਦੇ ਵਿੱਚ ਥੋੜ੍ਹੀ ਜਿਹੀਆਂ ਰਾਜਨੀਤਿਕ ਧਿਰਾਂ ਹੈਂ ਤੇ ਸਮਾਜਿਕ ਸੰਗਠਨ ਜਾਂ ਖਾਸ ਕਰਕੇ ਜਿਹਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਸਰਕਾਰ, ਉਹ ਲੋਕਾਂ ਨੂੰ ਇਹ ਮਾਹੌਲ ਦੇ ਦੇਵੇ ਕਿ ਇੱਥੇ ਭਾਈ ਅਮਨ ਕਾਨੂੰਨ ਦੀ ਸਥਿਤੀ ਹੈ, ਨਸ਼ੇ ਵਰਗਾ ਕੋਈ ਅਸੀਂ ਜਾਲ ਨਹੀਂ ਹੈ, ਹੁਣ ਇਹ ਤੋੜ ਦਿਆਂਗੇ, ਹੈਂ, ਧਾਰਮਿਕ ਤੌਰ 'ਤੇ ਕੋਈ ਕਿਸੇ ਨਾਲ ਵਿਤਕਰਾ ਨਹੀਂ ਹੋਏਗਾ, ਜਾਤੀ ਤੌਰ 'ਤੇ ਕੋਈ ਵਿਤਕਰਾ ਨਹੀਂ ਹੋਏਗਾ, ਤਾਂ ਪੰਜਾਬ ਮੁੜ ਕੇ ਪੈਰਾਂ ਸਿਰ ਹੋ ਸਕਦਾ। ਤੁਸੀਂ ਪੰਜਾਬ ਵਾਸੀਆਂ 'ਤੇ ਭਰੋਸਾ ਕਰੋ ਅਤੇ ਉਹਨਾਂ ਦਾ ਭਰੋਸਾ ਜਿੱਤੋ ਤਾਂ ਪੰਜਾਬ। ਹੁਣ ਇਹ ਨਾ ਹੋਵੇ ਕਿ ਆਹ ਕਾਰਨ ਇਹ ਨੇ ਕਿ ਕੈਨੇਡਾ ਕੰਨੀਓਂ ਮੋਹ ਭੰਗ ਹੈ ਅਤੇ ਬਾਕੀ ਮੁਲਕਾਂ ਦੇ ਵਿੱਚ ਫੀਸ ਵੱਧ ਰਹੀ ਆ, ਸਥਿਤੀ ਵੱਧ ਰਹੀ ਆ, ਵੀਜ਼ਾ ਆਸਾਨ ਨਹੀਂ ਆ ਮਿਲਣਾ, ਇਸ ਲਈ ਯੂਨੀਵਰਸਿਟੀਆਂ ਕਾਲਜਾਂ 'ਚ ਜਵਾਕਾਂ ਦੀ ਗਿਣਤੀ ਵਧੀ ਆ, ਅਤੇ ਇੱਥੇ ਪੰਜਾਬ ਸਰਕਾਰ ਇਸ਼ਤਿਹਾਰ ਜਾਰੀ ਕਰਨ ਲੱਗ ਜਾਵੇ, ਦੇਖੋ ਜੀ ਸਾਡੇ ਕਰਕੇ ਕਾਲਜਾਂ 'ਚ ਹੈਂ ਜੀ ਸਾਡੀ ਸਰਕਾਰ ਆਉਣ ਤੋਂ ਬਾਅਦ ਜੀ ਗਿਣਤੀ ਵੱਧ ਗਈ, ਇਹ ਨਾ ਭਾਈ ਇਸ਼ਤਿਹਾਰ ਦੇਣ ਲੱਗ ਜਾਓ। ਪਰ ਅਜੇ ਵੀ ਪੰਜਾਬ ਨੂੰ ਖੜ੍ਹਾ ਕਰਨ ਦੀ ਲੋੜ ਹੈ ਅਤੇ ਜੇਕਰ ਉਹ ਖੜ੍ਹਾ ਹੋ ਜਾਵੇ ਤਾਂ ਚੰਗੀ ਗੱਲ ਆ, ਨਹੀਂ ਪੰਜਾਬ ਤੋਂ ਜਿਵੇਂ ਪੰਜਾਬੀਆਂ ਦਾ ਪਲਾਇਨ ਹੋ ਰਿਹਾ, ਪੰਜਾਬ ਦਾ ਡੀ ਐਨ ਏ ਵੀ ਬਦਲ ਜਾਣਾ, ਇਹ ਫਿਕਰਮੰਦੀ ਵਾਲਾ ਪਹਿਲੂ ਹੈ।